ਸਤਿ ਸ੍ਰੀ ਅਕਾਲ ਜੀ, ਸਾਡੇ ਵੱਲੋਂ ਯਾਨੀ ਕਿ
ਜੀ, ਸਾਡੇ ਵੱਲੋਂ ਯਾਨੀ ਕਿ ਸੰਘਾ ਫੈਮਿਲੀ
ਸੰਘਾ ਫੈਮਿਲੀ
ਸੰਘਾ ਫੈਮਿਲੀ
ਵੱਲੋਂ।
ਵੱਲੋਂ।
ਵੱਲੋਂ ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਕੁਝ ਨਵਾਂ ਸਟਾਕ ਆਇਆ, ਨਵੇਂ ਕੱਪੜੇ ਆਏ ਤੇ ਤੁਹਾਨੂੰ ਜ਼ਰੂਰ ਦਿਖਾਉਨੇ ਆ।
ਹੂੰ।
ਪਹਿਲੀ ਆਈਟਮ, ਕਈ ਵੀਰ ਸਾਡੇ ਨਾਲ ਨਾਰਾਜ਼ ਸੀਗੇ ਜਿਹੜੇ ਥੋੜੇ ਜਿਹੇ ਮੇਰੇ ਵਾਂਗੂ ਹੈਵੀ ਆ, ਤਿੰਨ ਚਾਰ ਪੰਜ ਐਕਸਲ 'ਚ ਵੀ ਵੀਰ ਵੀ ਸਾਡੇ ਲਈ ਕੋਈ ਵੀਰ ਤੂੰ ਚੀਜ਼ ਨਹੀਂ ਦਿਖਾਉਂਦਾ। ਆਹ ਪਹਿਲੀ ਚੀਜ਼ ਦੇਖੋ ਪਾਈ, ਜਿਹੜਾ ਆਹ ਕੋਟ ਪਾਇਆ, ਇਹ 'ਚ ਤਿੰਨ ਚਾਰ ਪੰਜ।
ਅੱਛਾ, ਇਹਦੇ ਵਿੱਚ ਤਿੰਨ ਚਾਰ ਪੰਜ ਐਕਸਲ ਹੈਗੇ ਆ।
ਆ
ਹਾਂਜੀ, ਤੇ
ਉਹਦਾ ਰੰਗ ਵੀ ਸੋਹਣਾ ਤੇ ਬਲੈਕ 'ਚ ਹੈ ਨਹੀਂ ਇਹ?
ਕਲਰ ਦੂਜਾ ਨੀਗਾ।
ਇਹ ਬਲੈਕ 'ਚ ਵੀ ਜੇ ਤੁਸੀਂ ਪਾਉਣਾ ਹੋਇਆ ਤੇ ਇਹਨੂੰ ਆਪਾਂ ਬਲੈਕ ਬਣਾ ਦਿੰਨੇ ਆ, ਦੋਨਾਂ ਸਾਈਡਾਂ ਤੋਂ ਪੈਣਾ ਆ ਇਹ।
ਅੱਛਾ, ਲੈ
ਤੇ ਇਹਦੇ ਵਿੱਚ ਦੀ ਹਵਾ ਕੀ ਠੰਡ ਵੀ ਨਹੀਂ ਆਊਗੀ, ਹਵਾ ਤਾਂ ਇੱਕ ਬੰਨੇ ਠੰਡ ਵੀ ਨਹੀਂ ਲੱਗੂਗੀ। ਆਹ ਦੇਖ ਲਓ,
ਲੈ ਤਾਂ ਅੱਛਾ, ਇਹ ਡਬਲ ਸਾਈਡਡ ਆ।
ਡਬਲ ਸਾਈਡ ਪੈ ਜਾਣਾ ਆ ਦੋਨੇ ਚੀਜ਼ਾਂ। ਕੱਪੜਾ ਦੇਖ ਲਓ ਫੜ ਕੇ, ਐਨ ਜਿੱਦਾਂ ਮੋਟਰਸਾਈਕਲ ਤੇ ਜਾਂਦੇ ਕਿਤੇ ਭੋਰਾ ਨਹੀਂ ਹਵਾ ਵਿੱਚ ਦੀ ਲੰਘੂਗੀ।
ਤਿੰਨ ਚਾਰ ਪੰਜ ਐਕਸਲ।
ਲੋਗੋ ਚੈੱਕ ਕਰ ਲਓ, ਸਟਾਈਲ ਚੈੱਕ ਕਰ ਲਓ, ਐਨ ਧਮਾਕੇਦਾਰ ਆਈਟਮ ਆ। ਹੁਣ ਤੁਹਾਨੂੰ ਹੋਰ ਦਿਖਾਉਣੇ ਆ।
ਹੂੰ।
ਹੁਣ ਦਿਖਾਣੇ ਤੁਹਾਨੂੰ, ਪਹਿਲਾਂ ਟਰੈਕ ਸੂਟ ਦਿਖਾ ਲਈਏ।
ਨਹੀਂ ਨਹੀਂ, ਪਹਿਲਾਂ ਇੱਕ ਤਿੰਨ ਚਾਰ ਪੰਜ ਦਾ ਇੱਕ ਹੋਰ ਸੈਂਪਲ ਆ,
ਤਿੰਨ ਚਾਰ ਪੰਜ ਦਾ ਇੱਕ ਹੋਰ ਆ।
ਕਿਉਂਕਿ ਕਈ ਵੀਰ ਕਹਿੰਦੇ ਇਹ ਸੈਂਪਲ ਹੀ ਤੁਹਾਨੂੰ ਦਿਖਾਉਣੇ ਆ ਜਿਹੜੇ ਤਿੰਨ ਤੇ ਚਾਰ।
ਰੁਕ ਜਾ, ਰੁਕ ਜਾ।
ਰੁਕ ਜਾਓ ਦੋ ਮਿੰਟ ਰੁਕ। ਇੱਕ ਬਾਬੇ ਉਹ ਆ ਵੀ ਆਈ ਆ ਜੈਕਟ, ਜਿੱਦਾਂ ਮਤਲਬ ਤਿੰਨ ਚਾਰ ਪੰਜ ਐਕਸਲ ਵਾਲਿਆਂ ਦੇ, ਜਿੱਦਾਂ ਤਿੰਨ ਐਕਸਲ ਵਾ।
ਅੱਛਾ, ਇਹ ਵੱਡੇ ਆ ਸਾਰੇ ਸਾਈਜ਼।
ਹਾਂ, ਤਿੰਨ ਐਕਸਲ ਆ, ਇਹਦੇ ਵਿੱਚ ਵੀ ਵੱਡੇ ਹੋਣੇ ਪੂਰੇ, ਜਿੱਦਾਂ ਤਿੰਨ ਚਾਰ ਪੰਜ ਐਕਸਲ ਵਾਲੇ।
ਇਹ ਆ ਸਟਾਫ ਆ ਮੋਟਾ, ਤੁਸੀਂ ਦੇਖ ਸਕਦੇ ਆ।
ਲੋਗੋ ਚੈੱਕ ਕਰ ਲਓ ਸਾਰਾ। ਜਿੱਦਾਂ ਇਹਦੇ ਵਿੱਚ ਰਜਾਈ ਹੈ ਕਿਸਮ ਦੀ, ਮਤਲਬ ਐਨ ਜਦੋਂ ਪੂਰੀ ਠੰਡ ਹੋ ਗਈ ਪਤਾ ਵੀ ਨਹੀਂ ਲੱਗਿਆ ਕਰਨਾ, ਜਿੱਦਾਂ ਮਰਜ਼ੀ ਮੋਟਰਸਾਈਕਲ ਤੇ ਤੁਰਿਆ ਕਰੋ।
ਹੂੰ। ਜੇਬਾਂ ਵੀ ਆ।
ਤੇ ਹੁਣ ਤੁਹਾਨੂੰ ਹੋਰ ਨਵੀਆਂ ਦੋ ਚਾਰ ਚੀਜ਼ਾਂ ਦਿਖਾਉਣੇ ਆ।
ਹੂੰ।
ਨਵੇਂ ਟਰੈਕ ਸੂਟ ਆਏ ਆ।
ਅੱਛਾ, ਹੈਰੀ ਦਿਖਾਊਗਾ ਹੈ।
ਹੂੰ
ਹੁੱਡੀ ਦੇ ਨਾਲ ਟਰੈਕ ਸੂਟ ਨਾਲ
ਇਹ
ਪਜਾਮਾ।
ਅੱਛਾ, ਇਹ
ਬੋਰ
ਕੰਬੀਨੇਸ਼ਨ ਆ।
ਪਜਾਮਾ ਆ।
ਨਹੀਂ ਹੋਣਾ ਇੱਥੇ, ਬੋਰ ਨਾ ਆਉਣ ਦੀ ਗਾਰੰਟੀ, ਤਾਂ ਰੰਗ ਵੀ ਭਾਵੇਂ ਨਹੀਂ ਲੱਥੂਗਾ।
ਆਹ ਦੇਖੋ, ਜਿੱਦਾਂ ਮਤਲਬ ਇਸ ਟਾਈਪ ਇਹਦਾ ਪਜਾਮਾ ਆਉਣਾ ਤੇ ਇਸ ਟਾਈਪ ਇਹਦੇ ਹੁੱਡੀ ਆਉਣੀ ਆ, ਜਿੱਦਾਂ ਮਤਲਬ ਮੈਚਿੰਗ ਹੀ ਇਹ ਕੀਤੀ ਆ, ਕੰਟਰਾਸਟ ਬਣਾਇਆ ਪੂਰਾ ਜਿੱਦਾਂ
ਹੂੰ।
ਰੇਂਜ ਵੀ ਬਹੁਤ ਘੱਟ ਆ।
ਅੱਛਾ, ਇਹ ਇਦਾਂ ਇਦਾਂ ਮਾੜਾ ਜਿਹਾ ਨਾ, ਕਈ ਵਾਰ ਕਿਸੇ ਨੇ ਸਕਰੀਨਸ਼ਾਟ ਲੈਣਾ ਹੁੰਦਾ ਆ, ਤੇ ਆਹ ਦੇਖ ਲਓ ਜੀ।
ਦੋਨੇ। ਹਾਂ, ਜਿੱਦਾਂ ਮਤਲਬ ਇਹਦਾ ਬਲੂ ਦਾ ਇੱਧਰ ਆ ਲੋਗੋ ਲਾਤਾ ਆ, ਇਹ ਕੰਟਰਾਸਟ ਹੀ ਇਦਾਂ ਦਾ ਬਣਾਇਆ। ਇਹਦੇ ਵਿੱਚ ਦੋ ਕਲਰ ਆ, ਇੱਕ ਆ ਬਲੈਕ ਕਲਰ ਤੁਹਾਨੂੰ ਦਿਖਾਉਣੇ।
ਹੂੰ। ਅੱਛਾ,
ਬਲੈਕ ਤੇ ਗ੍ਰੇ ਦਾ ਕੰਬੀਨੇਸ਼ਨ,
ਸੇਮ ਇਦਾਂ ਹੀ ਆ ਡਿਜ਼ਾਈਨ ਤੇ ਉਹ ਆ ਨਾ।
ਹਾਂ, ਸੇਮ ਇਹਦਾ ਜਿੱਦਾਂ
ਬਲੈਕ ਤੇ ਗ੍ਰੇ ਦਾ ਕੰਬੀਨੇਸ਼ਨ।
ਅੱਛਾ।
ਕੰਟਰਾਸਟ ਬਣਾਇਆ, ਜੋ ਆ ਗ੍ਰੇ ਵਿੱਚ ਲੋਗੋ ਆ ਤੇ ਨਾਲ ਹੀ ਗ੍ਰੇ ਉਹਨਾਂ ਪਜਾਮਾ ਲੱਗ ਗਿਆ।
ਹੂੰ। ਪਜਾਮਾ ਬਣਾਇਆ ਲਾਈਨਿੰਗ ਵਾਲਾ।
ਕੰਪਨੀ ਚੈੱਕ ਕਰ ਲਓ, ਸਾਰਾ ਬ੍ਰਾਂਡਡ ਆ, ਫਸਟ ਕਾਪੀ ਵਾਲਾ ਮਾਲ ਵਾ, ਇਦਾਂ ਦਾ ਨਿਗਾ। ਦੂਜੀ ਗੱਲ ਇਹ ਇਹ ਹੈਗਾ ਐਮ ਤੋਂ ਡਬਲ ਐਕਸਲ,
ਐਮ ਤੋਂ ਡਬਲ ਐਕਸਲ ਆ ਆ
ਤੇ
ਡਬਲ ਐਕਸ।
ਜਾਂਦਾ।
ਜਿਹੜੇ ਕੋਟ ਸੀਗੇ ਉਹ ਸੀਗੇ ਪੰਜ ਐਕਸਲ ਤੱਕ ਹਨਾ, ਜਿਹੜੇ ਪਹਿਲਾਂ ਦੋ ਪਾਏ ਆ।
ਹਾਂ, ਉਹ ਜਿਹੜੇ ਦੋ ਦਿਖਾਤੇ ਉਹ ਪੰਜ ਤਿੰਨ ਤੋਂ ਪੰਜ ਐਕਸਲ, ਉਹਨਾਂ 'ਚ ਕਲਰ ਹੈਗੇ ਇੱਕ ਦੋ।
ਕਲਰ ਉਹੋ ਹੀ ਆ ਮਤਲਬ ਉਹਨਾਂ ਕੋਟਾਂ ਦੇ ਵਿੱਚ। ਅੱਛਾ ਅੱਛਾ, ਠੀਕ ਆ।
ਹੂੰ
ਆ ਪਜਾਮੇ ਸਾਈਜ਼ ਹੈਗਾ M to double X L, blue ਪਜਾਮਾ, ਸਾਈਡ ਪ੍ਰਿੰਟ।
ਇਹ ਇਦਾਂ ਆ।
ਸਾਈਡ ਦੇਖੋ, ਸਾਈਡ ਤੇ ਇਦਾਂ ਆ ਜਾਣਾ,
ਹੂੰ ਆ ਜਿਹੜਾ ਤੁਹਾਡੇ ਪਾਇਆ ਪਜਾਮਾ ਤੇ ਵੀ ਬਹੁਤ ਸੋਹਣਾ ਆ।
ਇਹ ਵੀ ਵਿੱਚ ਆ ਜਾਣਾ, ਇਹ ਵੀ ਨਹੀਂ ਨਹੀਂ ਉਹ ਹੋਰ ਆ, ਉਹ ਵੀ ਤੁਹਾਨੂੰ ਦਿਖਾਉਨੇ ਆ।
ਇਹ ਵੀ ਇਹਦੇ ਵਿੱਚ ਹੀ ਲੱਗਦਾ ਆ ਹਨਾ ਕਲਰ। ਅੱਛਾ ਅੱਛਾ।
ਇਹਦੇ ਵਿੱਚ ਪਜਾਮੇ 'ਚ ਦੂਸਰਾ ਕਲਰ ਆ ਜਾਣਾ, ਦੇਖੋ
ਕਾ ਚੀਜ਼ ਆ ਜਾਣੀ
Skin colour,
skin ਨੀ, cream colour,
skin cream ਹੀ।
cream colour ਆ। ਹੁਣ ਚੌੜੀ ਪੱਟੀ ਵਾਲਾ ਚੱਲਦਾ ਇਹ, ਜਿੱਦਾਂ ਇਦਾਂ ਸਾਈਡ ਤੇ ਪੱਟੀ ਆ ਜਾਣੀ
ਹੂੰ
size M two double X L ਇਹਦੇ ਵਿੱਚ ਹੈਗਾ।
double. ਇਹ 'ਚ ਬਲੈਕ ਤੇ ਗ੍ਰੇ ਕਲਰ ਹੈਗਾ।
ਇਹ ਤਾਂ ਮੈਂ ਥੋੜੀ ਜਿਹੀ ਵੀਡੀਓ ਮੈਂ ਤੁਹਾਡੀ ਦੂਰੋਂ ਬਣਾਉਣੀ ਆ ਵੀ ਕਈ ਵਾਰੀ ਨਾ ਕਿਸੇ ਨੇ screenshot ਲੈ ਕੇ ਭੇਜਣਾ ਹੁੰਦਾ ਤਾਂ ਫਿਰ ਹਨਾ।
ਕਾ ਆ ਜਾਂਦਾ ਬੈਲ ਬਾਟਮ ਦੇ ਵਿੱਚ।
ਰੈੱਡ ਕਲਰ ਦਾ।
ਇਹ ਚ ਇੱਕੋ ਹੀ ਪੀਸ ਪਿਆ ਸ਼ਾਇਦ ਹਨਾ।
ਅੱਛਾ, ਇਹ ਪਜਾਮਾ ਇਹ ਸਾਰੇ ਗਰਮੀ ਆ ਪਜਾਮੇ।
ਇਹ ਰਹਿੰਦੇ ਹਰੀ, ਇਹ 'ਚ ਇੱਕੋ ਹੀ ਪੀਸ ਆ।
ਇਹ ਚ ਐਲ ਸਾਈਜ਼ ਹੀ ਇਕੱਲਾ ਪਿਆ
ਸਾਰੇ ਸਾਈਜ਼ ਸੇਲ ਹੋ ਗਏ ਆਉਂਦੇ ਹੀ।
ਹੂੰ ਇਹ ਕੱਲ੍ਹ ਹੀ ਬਦਲਾ ਲੈ ਗਏ।
ਆ।
ਅੱਛਾ, ਰੈਬ ਵਾਲੇ, ਰੈਬ ਵਾਲਾ,
ਇਹਦੇ ਵਿੱਚ ਹੈਗਾ M two double X L rib ਦੇ ਵਿੱਚ।
ਰੈਬ ਵਾਲਾ ਐਮ ਤੋਂ ਡਬਲ ਐਕਸ। ਸਾਈਡ ਤੇ ਦੇਖੋ ਇਹਦੇ ਵੀ ਪੱਟੀ ਨਾਲ ਪੌਕਟ ਆ ਦੋਨੇ ਸਾਈਡ ਤੇ, ਇੱਕ ਸਾਈਡ ਪੌਕਟ ਆ। ਆਹ ਦੇਖੋ।
ਇਹ ਰੈਬ ਵਾਲਾ ਪਜਾਮਾ ਨਾ।
ਹੂੰ ਮਤਲਬ ਇਹ ਪਜਾਮਿਆਂ ਦਾ ਮਤਲਬ ਪੂਰੇ ਹੈਵੀ ਆ, ਇਦਾਂ ਨਹੀਂ ਵੀ ਤੁਹਾਨੂੰ ਠੰਡ ਲੱਗੂਗੀ।
ਠੀਕ।
ਤੇ ਕਾ ਜਿਹੜੇ ਚੱਲਦੇ ਹੀ ਆ ਨਾਰਮਲ ਤਿੰਨ ਪੱਟੀ ਹਾਈ ਕੁਆਲਿਟੀ ਦੇ ਵਿੱਚ।
ਹੂੰ
ਜਿਹੜੇ ਵੀ ਪਹਿਲਾਂ ਤੋਂ ਸ਼ੌਕੀਨ ਆ ਤਿੰਨ ਪੱਟੀ ਵਾਲੇ, ਆਹ ਦੇਖੋ ਇਦਾਂ ਸਾਈਡ ਤੇ ਹੁਣ।
ਕਲਰ ਤਿੰਨ ਪੱਟੀ ਚ ਬਹੁਤ ਦੇ ਦੇਵਾਂਗੇ। ਇੱਕ ਆਹ ਕਲਰ ਆ ਜਾਊਗਾ
ਇੱਕ ਇਹਦੇ ਵਿੱਚ ਬਲੈਕ ਆ ਜਾਣਾ, ਫਰੰਟ ਤੇ ਦਾ ਲੋਗੋ ਆ ਜਾਣਾ,
ਠੀਕ ਹੈ, ਤੇ ਛੋਟਾ ਜਿਹਾ ਲੋਗੋ ਆ ਫਰੰਟ ਤੇ ਹੈ ਨਾ। ਅੱਛਾ, ਇਹਦੇ ਵਿੱਚ ਬਲੈਕ ਕਲਰ ਆ ਤੇ ਇੱਕ ਆ ਹੈਗਾ ਆ ਗ੍ਰੇ ਕਲਰ,
ਹਲਕਾ ਜਿਹਾ ਗ੍ਰੇ ਕਲਰ ਆ,
grey, dark grey colour,
light ਸੁਰਮੇ ਰੰਗਾ,
ਡਾਰਕ ਕਲਰ ਸੁਰਮੇ ਰੰਗਾ।
dark.
ਸਰਮੇ ਰੰਗਾ ਹੈ ਨਾ ਇਹ।
ਆ ਆ ਜਾਂਦਾ ਲਾਈਟ ਬਿਸਕੁਟੀਆ ਜਿਹਾ ਕਲਰ, ਇਹ ਤਿੰਨ ਪੱਟੀ ਦੇ ਵਿੱਚ ਹੀ,
ਹੂੰ ਬਦਾਮੀ ਰੰਗ।
ਹੂੰ
ਲਓ ਜੀ, ਕਲਰ ਸਾਰੇ ਹੀ ਬਹੁਤ ਸੋਹਣੇ ਆ,
ਇਹ ਸਾਰੇ ਤਿੰਨ ਪੱਟੀ ਦੇ ਵਿੱਚ ਵਾ।
ਤਿੰਨ ਪੱਟੀ।
ਸਾਰੇ ਗਰਮ ਆ ਨਾ।
ਇੱਕ ਥੋੜਾ ਜਿਹਾ ਫੁੱਲ ਨੂੰ ਕਸਟਮਾਈਜ਼ ਕਰਤਾ ਆ ਤੇ ਪੱਟੀ ਮਾੜੀ ਜਿਹੀ ਵਧੀਆ ਕਰਤੀ ਆ।
ਆ ਆ ਥੋੜਾ ਜਿਹਾ ਲਾਈਟ ਆ।
ਇਹਦੇ ਮੂਹਰੇ ਇੱਥੇ ਲੋਗੋ ਆ ਗਿਆ, ਇਹ ਤਾਂ
ਇਹ ਸਾਈਜ਼ ਹੈਗੇ M two double X L,
ਆ ਜਿਹੜੇ ਪਜਾਮੇ ਆ ਇਹ ਸਾਰੇ M to double
double X
double X.
X L ਆ। ਇਹ ਸਟਾਕ ਵਾਧੂ ਆ, ਜਿਹੜਾ ਮਰਜ਼ੀ ਲਿਜਾ ਸਕਦਾ ਆ। ਉਹ ਕੀ ਹੈ ਜਿਹਤੇ ਜੋ ਬਣਿਆ ਜਾਰਡਨ ਦਾ, ਉਹ ਹੱਥ ਜਿਹਾ ਕੀਤਾ ਗ੍ਰੇ
ਸਾਰੇ ਆ ਜਾਣੇ,
ਉਹ ਆ
ਕਲਰ ਦਾ।
ਸਾਰੇ ਆ ਜਾਣੇ।
ਚੀਜ਼
ਨਹੀਂ ਨਹੀਂ, ਅੱਛਾ, ਇਹ ਆ ਜਿਹੜਾ ਹੈਰੀ ਦੇ ਪਜਾਮਾ ਪਾਇਆ, ਇਹ ਵੀ ਦੇਖੋ ਬਹੁਤ ਵਧੀਆ।
ਇਹ ਵੀ ਆਪਣੇ ਕੋਲ ਮਿਲ ਜੂਗਾ।
ਇਹ ਰੈਬ ਵਾਲਾ ਜਿਹੜਾ।
ਇਹ ਮੈਂ ਵੀਡੀਓ ਬਣਾਉਣ ਲਈ ਪਾਇਆ ਸੀ, ਹੁਣ ਕਰਦੇ ਆ ਸ਼ੂਟ।
ਆਹ ਦੇਖ ਲਓ ਇੱਕ ਜਿੱਦਾਂ ਬਲੂ ਕਲਰ ਚ ਸਾਈਡ ਤੇ ਪੂਮਾ, ਹੂੰ ਵਾਈਟ ਦਾ ਲੋਗੋ ਲੱਗਾ ਆ।
ਆਹ ਦੇਖੋ ਜੀ ਪਜਾਮਾ, ਕਲਰ ਕਿੰਨੇ ਸੋਹਣਾ, ਬਲੂ ਰੰਗ ਤੇ ਆ ਬਾਹਲੇ ਹੀ ਸੋਹਣਾ ਲੱਗਦਾ ਆ। ਅੱਛਾ, ਇਹਦੇ ਰੈਬ ਵੀ ਬਣ ਜਾਂਦੀ ਹੈ ਨਾ।
ਆਹ ਥੱਲੇ ਰੈਬ ਆ, ਇਹਨੂੰ ਜਦੋਂ ਮਰਜ਼ੀ ਖਿੱਚ ਕੇ ਆਪਾਂ ਉਦਾਂ ਕਰਨਾ ਉਦਾਂ ਕਰਨਾ,
Yes yes, rep is valuable.
ਹੈਂ,
ਰੈਬ ਬਣਾਉਣੀ ਰੈਬ ਬਣਾ ਲਓ,
ਸਹੀ ਹੈ।
ਇੱਕ ਆ ਆ ਜਾਂਦਾ ਜਾਰਡਨ ਚ ਕਲਰ,
ਦੋਨੇ ਪਾਸੇ ਲੋਗੋ ਆਉਣਾ।
ਅੱਛਾ, ਜਿਹੜਾ ਹੈਰੀ ਦੇ ਪਾਇਆ ਹੋਇਆ ਆ।
ਇਹਦੇ ਵਿੱਚ grey ਗ੍ਰੇ ਕਲਰ ਆ ਜਾਣਾ
M two double X size ਆ। ਇੱਕ ਇੱਕ ਸੈੱਟ ਹੀ ਆਇਆ ਪਜਾਮੇ ਦਾ,
ਹੂੰ
ਸਾਈਡ ਤੇ।
ਮਿਲੇ ਨਹੀਂ, ਇਹ ਸਟਾਕ ਆਊਟ ਹੀ ਹੈਗਾ। ਪੰਜ ਛੇ ਕਲਰ ਸੀ, ਉਹ ਕਹਿੰਦੇ ਬੈਗ ਗਿਆ।
ਹੂੰ ਰੈਬ ਵਾਲੇ, ਪਰ ਰੈਬ ਵਾਲਾ ਪਜਾਮਾ ਵੀ ਬਹੁਤ ਸੋਹਣਾ ਲੱਗਦਾ ਆ।
ਹੂੰ ਇਹਦੇ ਵਿੱਚ ਐਮ ਤੋਂ ਡਬਲ ਐਕਸ।
ਤੇ ਇੱਕ ਆ ਜਿਹੜੀ ਸਭ ਤੋਂ ਜ਼ਿਆਦਾ ਚੱਲਣ ਵਾਲੀ ਚੀਜ਼ M two L two double X L Nike
L to double X L ਆ, ਐਮ ਨਹੀਂ ਹੈਗੀ ਹੈ ਨਾ ਇਹਦੇ ਵਿੱਚ।
L two double X L.
ਅੱਛਾ, ਇਹ ਵੀ ਬਹੁਤ ਸੋਹਣਾ ਆ।
ਬਹੁਤ ਵਧੀਆ ਇਹਦਾ ਲੋਗੋ ਆਉਣਾ ਦੋਨਾਂ ਸਾਈਡਾਂ ਤੇ, ਲੋਗੋ ਚੈੱਕ ਕਰ ਲਓ।
ਹੂੰ
ਇੱਧਰ ਵੀ ਤੇ ਨਾਲੇ ਪੂਰੇ ਹੈਵੀ ਦੇ ਵਿੱਚ ਵਾ, ਇਦਾਂ ਨਹੀਂ ਵੀ ਪਾਏ ਤੇ ਤੁਹਾਨੂੰ ਠੰਡ ਲੱਗ ਜੂਗੀ।
ਨਹੀਂ, ਮੈਂ ਉਹ ਕਹਿੰਦੀ ਸੀਗੀ, ਉਹ ਕਿਹੜੇ ਗ੍ਰੇ ਜਿਹੇ, ਉਹ ਹੈਰੀ ਨੇ ਦਿਖਾਤਾ ਆ।
ਦਿਖਾਤਾ।
ਉਹ ਵੀ ਦਿਖਾ ਦਿੰਦੇ
ਨਹੀਂ, ਆ ਜਿਹੜਾ ਇਹ ਆਹ ਵਾਲਾ ਗ੍ਰੇ ਕਲਰ ਗਵਲਾ।
ਆਹ ਇਹ ਉਹੀ ਆ ਜਿਹੜਾ ਮਤਲਬ ਹਾਂ ਜੋਰਡਨ ਵਾਲਾ।
ਹੂੰ। ਅੱਛਾ, ਰੈਬ ਵਾਲਾ, ਹਾਂ ਹਾਂ, ਠੀਕ ਹੈ, ਜਿਹੜਾ ਹੈਰੀ ਨੇ ਸੀਗਾ ਪਾਇਆ।
ਤੇ ਇੱਕ ਆਹ ਦੇਖਿਓ, ਪੋਲੋ ਦੀ ਇੰਨੀ ਕੁ ਵਧੀਆ ਕਾਲਰ ਵਾਲੀ ਆਈ ਹੈ ਨਾ, ਫੁੱਲ ਸਲੀਵ,
ਹੂੰ। ਕਲਰ ਕਿੰਨਾ ਸੋਹਣਾ ਹੋਏ, ਬਹੁਤ ਜ਼ਿਆਦਾ ਸੋਹਣਾ ਕਲਰ ਆ ਇਹ, ਬਹੁਤ ਹੀ ਜ਼ਿਆਦਾ ਸੋਹਣਾ।
ਟੌਪ ਕੁਆਲਿਟੀ ਦੇ ਵਿੱਚ ਟੌਪ ਆ, ਟੌਪ ਕੁਆਲਿਟੀ ਟੌਪ, ਦੋ ਕਲਰ ਟੱਚ ਟੱਚ ਬਟਨ ਆ, ਕੱਪੜੇ ਦੀ ਗਾਰੰਟੀ ਆ, ਰੰਗ ਉੱਤਰ ਗਿਆ, ਬੋਰ ਆ ਗਈ ਵਾਪਸ।
ਅੱਛਾ, ਇਹ ਆ ਟਿਚ ਆ। ਅੱਛਾ।
ਆਹ ਜਿੱਦਾਂ ਦੋ ਇਹਦੇ ਟੱਚ ਆਉਣੇ ਆ, ਲੋਗੋ ਦੇਖ ਲਓ, ਚੈੱਕ ਕਰ ਲਓ।
ਹੂੰ।
ਮਤਲਬ ਟੌਪ ਦੀਆਂ ਕੁਆਲਿਟੀਆਂ ਦੇ ਵਿੱਚ ਆ, ਟੌਪ ਦੀਆਂ।
ਤੇ ਨਾਲ ਇਹਦੇ ਕੰਬੀਨੇਸ਼ਨ ਵੀ ਕਰਕੇ ਦਵਾਂਗੇ, ਬਲੂ ਪਜਾਮਾ ਜਾਂ ਵਾਈਟ ਪਜਾਮਾ ਜਾਂ ਬਲੈਕ ਕੰਬੀਨੇਸ਼ਨ ਕਰਕੇ ਦਵਾਂਗੇ, ਕੰਬੀਨੇਸ਼ਨ ਕਰਨਾ ਉਹ ਵੀ ਕਰਕੇ
ਜੇ ਕਿਸੇ ਨੇ ਨਾਲ ਕੰਟਰਾਸਟ ਕਰਨਾ ਪਜਾਮੇ ਦਾ ਕਲਰ।
ਪੂਰਾ ਟਰੈਕ ਸੂਟ ਵੀ ਬਣ ਜਾਣਾ ਜਿੱਦਾਂ ਵੀ ਮਰਜ਼ੀ।
ਦਵਾਂਗੇ।
ਹੂੰ, ਆਹੋ, ਇਹਦੇ ਨਾਲ ਉਹ ਬਲੂ ਬਲੈਕ ਬਲੈਕ ਬਲੂ ਜਿਹੜੇ ਪਜਾਮੇ ਆ।
ਇੱਕ ਆਹ ਪਜਾਮੇ ਨਵੇਂ ਆਏ ਆ, ਆਹ ਦੇਖਿਓ,
ਅੱਛਾ, ਘਾਹ ਪਜਾਮੇ ਆ, ਠੀਕ ਹੈ। ਇਹ ਨਾ ਤੁਸੀਂ ਇੱਧਰ ਆਵੋ, ਇੱਥੇ ਆਣ ਕੇ ਮੋਹਰੇ ਤੁਸੀਂ ਲਾ ਕੇ ਦਿਖਾਵੋ ਪਜਾਮਾ, ਲੈਂਥ ਵੀ ਨਾਲੇ ਬੰਦੇ ਨੂੰ ਪਤਾ ਲੱਗ ਜਾਂਦੀ ਆ।
ਅੰਦਰੋਂ ਵੀ ਦਿਖਾ ਦਿਓ ਮਾੜਾ ਜਿਹਾ।
ਹਾਂ, ਪਹਿਲਾਂ ਮੈਂ ਅੰਦਰੋਂ ਦਿਖਾਵਾਂ ਕੱਪੜਾ।
ਅੰਦਰੋਂ ਇਹ ਇਦਾਂ ਆ ਜਾਣਾ ਆ ਪੂਰਾ ਗਰਮ।
ਠੀਕ ਹੈ, ਇਹ ਕੁਆਲਿਟੀ ਵਧੀਆ ਲੱਗਦੀ ਉਹ ਵਾਲੀ, ਹਨਾ?
ਹਾਂ, ਉਹ ਹਲਕੇ ਨਹੀਂ ਜਿਹੜੇ ਐਵੇਂ ਹੁੰਦੇ ਆ। ਨੰਬਰ ਇੱਕ ਇਹਦੇ ਜਿਹੜਾ ਨਾ ਥੱਲੇ ਪਹੁੰਚੇ ਤੇ ਹੁੰਦਾ, ਉਹ ਦੇਖ, ਇੱਕ ਗਿੱਠ ਦੇ ਉੱਪਰ ਆ ਦੂਜਾ ਹੀ ਲਾਇਆ ਹੁੰਦਾ ਕੱਪੜਾ, ਉਹ ਬੋਰ ਨਹੀਂ ਲੱਗੀ ਹੋਣੀ।
ਹੂੰ।
ਕਿਉਂ ਜਦੋਂ ਆਪਾਂ ਪਾਉਨੇ ਪਜਾਮਾ ਕਈ ਵੇਲੇ ਪੈਰ 'ਚ ਫਸ ਜਾਂਦਾ ਨਾ, ਉਹ ਜਿਹੜੇ ਡੁਪਲੀਕੇਟ ਜਿਹੇ ਹੁੰਦੇ, ਕਾਲਾ ਜਿਹਾ ਕੱਪੜਾ, ਉਸ ਕਰਕੇ ਇਹਨਾਂ ਨੇ ਇੱਕ ਗਿੱਠ ਪਹਿਲਾਂ ਦੂਜਾ ਜਿਹਤੇ ਬੋਰ ਨਹੀਂ ਆਉਣੀ ਉਹ ਕੱਪੜਾ ਲੱਗਾ ਥੱਲੇ ਵਿੱਚ ਆ ਲੱਗਾ ਆ ਬਾ, ਉਹਦਾ ਕਰਕੇ ਉਹਨਾਂ ਨੇ ਉਹ ਪਹਿਲਾਂ ਗਿੱਠ ਪਹੁੰਚੇ ਕੋਲ ਦੂਜਾ ਕੱਪੜਾ ਲਾਇਆ ਵੀ ਇਹ ਬਾਹਰ ਨਾ ਨਿਕਲੇ।
ਉਹ ਬਾਹਰ ਆ ਜਾਂਦੇ ਆ। ਇੱਕ ਗੱਲ ਹੋਰ, ਇਹ ਬਾਹਰ ਨਿਕਲ ਆਉਂਦੇ ਕਈਆਂ ਦੇ ਇੱਥੋਂ, ਹਨਾ? ਹੂੰ।
ਤੇ ਸਾਈਜ਼ ਹੈਗਾ M to double X L,
ਠੀਕ ਹੈ।
M ਤੋਂ ਡਬਲ ਐਕਸ ਆ ਪੂਰਾ ਐਨ।
ਠੀਕ ਹੈ, ਇਹ ਸਟੱਫ ਜਿਹੜਾ ਇਹ ਕ੍ਰਸ਼ ਨੂੰ ਕਹਿੰਦੇ
ਹੂੰ
crush crush
ਆ, ਇਹ
ਹੂੰ ਉੱਪਰ ਬੋਰ
like
ਕ੍ਰਸ਼ 'ਚ ਆ।
ਆਉਣ ਦਾ ਤਾਂ ਕੋਈ ਚੱਕਰ ਹੀ ਨਹੀਂ।
ਜਿਹੜੇ ਪਹਿਲਾਂ ਦਿਖਾ ਲਏ ਆ, ਉਹ ਸਾਰੇ ਗਰਮ ਕੱਪੜੇ ਦੇ ਵਿੱਚ ਆ।
ਉਹ ਕਾਟਨ ਫਲੀਸ ਦੇ ਵਿੱਚ ਆ, ਕਾਟਨ ਫਲੀਸ ਓਰੀਜਨਲ ਪ੍ਰਿੰਟਡ ਟੌਪ।
ਆ ਜਿਹੜਾ ਸਟੱਫ ਆ, ਠੀਕ ਆ। ਤੇ ਜਿਹੜਾ ਹੁਣ ਇਹ ਵਾਲਾ ਆ, ਇਹ ਹੈਗਾ ਕ੍ਰਸ਼ ਕੱਪੜਾ, ਦੇਖੋ।
ਇੱਕ ਇਹਦੇ ਵਿੱਚ ਹੀ ਪਿਓਰ ਬਲੈਕ ਤਿੰਨ ਪੱਟੀ ਐਡੀਡਾਸ, ਪਿਓਰ ਬਲੈਕ ਡਾਰਕ, ਜਿਹੜੇ ਡਾਰਕ ਪਾਉਂਦੇ ਸ਼ੌਕੀਨ ਵਿੱਚ।
ਹੂੰ।
ਜਿਹੜੇ ਬਲੈਕ ਪਾਉਣ ਦੇ ਸ਼ੌਕੀਨ ਆ, ਵਿੱਚ ਇਹ ਹੀ ਆ, ਪੂਰਾ ਗਰਮ ਹੋਊਗਾ, ਸਾਈਡ ਤੇ ਡਾਰਕ ਪੱਟੀ ਹੋਊਗੀ, ਆਹ ਦੇਖੋ।
ਪਿਓਰ। ਹੂੰ। ਅੱਛਾ, ਆਹ ਲੋਗੋ ਇੰਨਾ ਕੁ ਬਣਿਆ, ਸਿੰਪਲ ਪਲੇਨ ਜੈਟ ਬਲੈਕ
ਹੂੰ ਤੇ ਇੱਧਰ ਸਾਈਡ ਤੇ ਬਲੈਕ ਹੀ ਪੱਟੀ ਹੋਊਗੀ। ਇਹ ਵੀ M ਤੋਂ ਡਬਲ ਐਕਸਲ ਆ।
ਜੈਟ black colour.
ਤੇ ਇੱਕ ਆਪਾਂ ਐਤਕੀ ਲਿਆਂਦੀ ਹੈ ਚਾਈਨੀਜ਼ ਇੰਪੋਰਟਡ ਫੈਬਰਿਕ, ਜਿਹਦਾ ਐਕਸਲ ਹੀ ਐਮ ਸਾਈਜ਼ ਆ।
ਅੱਛਾ,
ਆਹ ਦੇ ਲਓ ਤੁਸੀਂ,
ਐਕਸਲ
ਐਕਸਲ।
ਐਕਸਲ ਐਮ ਸਾਈਜ਼ ਆ,
ਅੱਛਾ ਅੱਛਾ, ਮੀਡੀਅਮ ਸਾਈਜ਼ ਆ।
ਮਤਲਬ ਇਹ ਐਕਸਲ ਤੋਂ ਸ਼ੁਰੂ ਹੁੰਦੇ ਆ।
ਮੀਡੀਅਮ ਨਿਗਾ, ਇਹ ਫੋਰ ਐਕਸਲ ਆ, ਫੋਰ ਐਕਸਲ। ਇਹ ਜਿਹੜੇ ਇੰਪੋਰਟਡ ਆ ਉਹਦੇ ਸਾਈਜ਼ ਛੋਟੇ ਆਉਂਦੇ ਆ,
ਇਹ ਤਾਂ ਕੱਪੜਾ ਕਿੰਨਾ ਸੋਹਣਾ, ਜਿੱਦਾਂ ਮਲਾਈ ਹੁੰਦੀ ਆ, ਹਨਾ?
ਹਾਂ, ਇਹਦੇ ਵਿੱਚ ਬੋਰ ਨਹੀਂ ਆਉਣੇ, ਵਿੱਚੋਂ ਦੇਖੋ ਕਿੱਦਾਂ ਪੂਰਾ ਐਨ ਵੈਲਵਟ
ਅੱਛਾ,
ਵੱਖਰੇ ਜਿਹੇ ਡਿਜ਼ਾਈਨ
ਵਾਂਗੂ ਗਰਮ।
ਆਹ ਸਟੱਫ ਆ।
ਆ। ਤੇ ਇੱਕ ਆਹ ਕਲਰ ਦੇਖੋ,
ਇੱਕ ਆ ਜੀਨ ਟਾਈਪ ਆ ਜਾਂਦਾ।
ਇਹ ਆਹੋ, ਇਹ ਪ੍ਰਿੰਟ ਜੀਨ ਦਾ ਆ, ਉਹਦਾ ਕਿੰਨਾ ਇਹ ਕੱਪੜਾ ਦਾ ਜਿੱਦਾਂ ਮੱਖਣ ਮਲਾਈ ਹੁੰਦੀ ਆ।
ਚਾਈਨੀਜ਼ ਆ ਪੂਰਾ ਇੰਪੋਰਟਡ।
ਅੱਛਾ, ਇਹ ਇਦਾਂ ਆ।
ਰੇਂਜ ਵੀ ਬਹੁਤ ਵਧੀਆ, ਰੇਂਜ ਵੀ ਬਹੁਤ ਵਧੀਆ ਮਿਲੇ, ਮੱਠੀ
ਮਿੱਠੀ ਰੇਂਜ ਆ, ਮਿੱਠੀ।
ਮਿੱਠੀ ਰੇ, ਮੱਠੀ ਕਿ ਮਿੱਠੀ?
ਮੱਠੀ ਰੇਂਜ ਆ, ਮੱਠੀ।
ਇਹਦੇ ਵਿੱਚ ਆਹ ਦੋ ਕਲਰ ਆ।
ਆਹ ਦੇਖ ਲਓ, ਇੱਕ ਪਜਾਮਾ ਆ ਜਾਣਾ ਬਲੈਕ ਕਲਰ ਦੇ ਵਿੱਚ ਵਾ।
ਠੀਕ ਹੈ। ਅੱਛਾ, ਇਹ ਵੀ ਵਿੱਚ ਗਰਮ ਲੱਗਦਾ ਮੈਨੂੰ।
ਬੋਰ ਆਉਣ ਦੀ ਕੋਈ ਮਤਲਬ ਹਿਸਾਬ ਕਿਤਾਬ ਹੀ ਨਹੀਂ, ਕਿਉਂਕਿ ਉੱਪਰ ਕੱਪੜਾ ਹੀ ਦੂਸਰਾ ਦੂਸਰਾ ਹੁੰਦਾ ਆ, ਕਰੱਸ਼
ਕ੍ਰਸ਼ ਵਾਲਾ ਹਨਾ।
ਤੇ ਜਿੱਪਾਂ ਜਿੱਪਾਂ ਦੀ ਵੀ ਗਾਰੰਟੀ,
ਵਾਲਾ।
ਜਿੱਪਾਂ ਵੀ ਲੱਗੀਆਂ ਇਹਨਾਂ ਨੂੰ, ਵਧੀਆ।
ਜਿੱਪ ਵੀ ਨਹੀਂ ਖਰਾਬ।
ਜਿੱਪਾਂ ਵੀ ਦੋਨੇ ਪਾਸੇ ਲੱਗੀਆਂ, ਵਿੱਚ ਆਹ ਹੀ ਤੁਹਾਨੂੰ ਮਿਲੂਗਾ ਪੂਰਾ ਡਬਲ, ਦੋਨੇ ਪਾਸੇ ਪਾਕਟ ਆ ਇਹਦੇ, ਦੋਨੇ ਪਾਸੇ ਦਾ ਪਾਕਟ ਆਉਣੇ ਆ।
ਹੂੰ, ਸਹੀ ਗੱਲ। ਹੂੰ
ਸਾਈਡ ਤੇ ਆ ਲੋਗੋ ਆ ਜਾਣਾ। ਲੋਗੋ ਵੀ ਇਹ ਨੇਗਾ ਪੂਰਾ ਕਢਾਈ ਕੀਤਾ, ਇਹ ਨੇਗਾ ਵੀ ਜਿਹੜਾ ਐ ਊਂ ਲੈ ਜਾਊਗਾ ਉਹ ਵੀ ਜਿੱਦਾਂ
ਫਿਨਿਸ਼ਿੰਗ ਚੈੱਕ ਕਰੋ ਪਜਾਮੇ ਦੀ ਫਿਨਿਸ਼ਿੰਗ,
ਹੂੰ ਸਟਾਫ ਵੀ ਬਹੁਤ ਸੋਹਣਾ ਆ।
ਹਿਸਾਬ ਨਾਲ। ਇਹਦੇ ਵਿੱਚ ਦੋ ਕਲਰ, ਇੱਕ ਇਹ ਆ, ਇੱਕ
ਆਹ ਕੀ ਆ ਗ੍ਰੇ ਕਲਰ ਦਾ ਪਿਆ?
ਕਿਹੜਾ
ਆਹ ਜਿਹੜਾ ਗ੍ਰੇ ਕਲਰ ਪਿਆ।
ਆਹ ਇੱਕ ਗ੍ਰੇ ਕਲਰ ਦਾ ਤੁਹਾਨੂੰ ਦਿਖਾਉਣਾ, ਜਿਹੜੇ ਸ਼ਾਇਦ ਛੋਟੇ ਲੋਗੋ ਜੇ ਟਰੈਕ ਸੂਟ ਮੰਗਦੇ ਆ,
ਅੱਛਾ, ਸ਼ੁਕਰ ਆ ਇਹ ਵੀ ਲਿਆਂਦੇ ਬਾਹਲੇ
ਜੈਪ ਵਾਲੀ ਹੁੱਡੀ।
ਜਿੱਦਾਂ ਮਤਲਬ ਛੋਟੇ ਛੋਟੇ ਹਾਂ ਜਿੱਦਾਂ ਛੋਟੇ ਲੋਗੋ ਵਾਲੇ, ਇਹ ਜਿੱਪਰ ਆ ਜਾਣੇ ਆ।
ਹਨਾ, ਕਾਫੀ ਸੋਲਡ ਆਊਟ ਹੋ ਜਾਂਦੇ ਆ ਇਹ। ਇਹ ਚ ਸਿਰਫ ਜਿੱਪਰ ਆ ਇਹ।
ਇੱਥੇ ਛੋਟਾ ਜਿਹਾ ਲੋਗੋ, ਉਹ ਵੀ ਕਢਾਈ ਕੀਤੀ ਵਧੀਆ, ਤੇ ਨਾਲ ਇਹਦੇ ਮਤਲਬ ਇਦਾਂ ਪਜਾਮਾ ਆ ਜਾਣਾ।
ਫਸਟ ਕਾਪੀਆਂ ਹੀ ਆ ਸਾਰੀਆਂ ਇਹ। ਸਿੱਧਾ ਰੱਖਿਓ ਪਜਾਮਾ ਥੋੜਾ ਜਿਹਾ। ਅੱਛਾ, ਇਹਦੇ ਵੀ ਇੱਥੇ ਇੱਕ ਲੋਗੋ ਹੈ ਨਾ ਛੋਟਾ।
ਹੂੰ ਤੇ ਵਿੱਚ ਦੇਖੋ ਕਿੱਦਾਂ ਐਨ ਪੂਰਾ ਗਰਮ ਆ।
ਇਹ ਚ ਇਹ ਚ ਨਿੱਘਾ। ਹੂੰ, ਕਲਰ ਕਿੰਨਾ ਸੋਹਣਾ ਲਾਈਟ।
ਚੀਜ਼ਾਂ ਐਤਕੀ ਸਾਰੀਆਂ ਟੌਪ ਦੀਆਂ।
ਇਹਦੇ ਵਿੱਚ ਇਹਦੇ ਵਿੱਚ ਕਿੰਨੇ, ਕਿਹੜਾ ਸਾਈਜ਼ ਹੈ ਇਹਦੇ ਵਿੱਚ?
ਇਹਦੇ ਵੀ ਐਮ ਤੋਂ ਡਬਲ ਐਕਸ,
ਠੀਕ ਹੈ, ਤੇ ਇਹਦੇ ਵਿੱਚ ਕਲਰ ਵੀ ਹੈਗਾ ਹੋਰ ਜਿੱਪਰ ਚ?
ਕਲਰ ਵੀ ਦੋ ਤਿੰਨ ਵਾ।
ਅੱਛਾ, ਦੋ ਤਿੰਨ।
ਬਲੈਕ ਕਲਰ ਹੈਗਾ ਆ ਤੇ ਇੱਕ ਹੋਰ ਆ olive colour।
ਹੂੰ, Olive colour, black colour ਤੇ ਗ੍ਰੇ ਕਲਰ ਦੇ ਵਿੱਚ ਟਰੈਕ ਸੂਟ ਆ ਛੋਟੇ ਲੋਗੋ ਵਾਲੇ।
ਇੱਕ ਆਹ ਟਰੈਕ ਸੂਟ ਆਇਆ, ਟਰੈਕ ਸੂਟ ਆਇਆ ਕਰਾਸ਼ ਦੇ
ਕ੍ਰਸ਼ ਦੇ ਵਿੱਚ ਜਿੱਦਾਂ ਦੇ ਪਜਾਮੇ ਦਿਖਾਏ,
ਅੱਛਾ, ਆ ਵੀ ਟਰੈਕ ਸੂਟ ਆ ਕ੍ਰਸ਼ ਚ।
ਵਿੱਚ। ਹਾਂ, ਮਤਲਬ ਨਾਈਕੀ ਵਾਲਾ ਦੇਖੋ, ਥੱਲੇ ਨਾਈਕੀ ਆ।
ਅੱਛਾ ਅੱਛਾ, ਵਿੱਚ ਫੇਰ ਉਦਾਂ ਨਾ ਇਦਾਂ ਦੇਖਣ ਨੂੰ ਇਹਦਾ ਮੋਟਾ ਲੱਗਦਾ, ਪਰ ਇਹ ਹਨਾ ਮੋਟਾ ਨਹੀਂ ਹੈਗਾ ਇਦਾਂ ਵੀ, ਉਦਾਂ ਵੀ ਇਹ ਪਤਲਾ ਆ ਥੋੜਾ ਨਾ, ਮੋਟਾ ਨਹੀਂ ਲੱਗਦਾ ਇਦਾਂ ਕੱਪੜਾ ਦੇਖਣ ਨੂੰ।
ਆਹ ਦੇਖੋ ਵਿੱਚ ਫੇਰ ਉਹੀ ਗੱਲ। ਹਾਂ, ਜਿੱਦਾਂ ਮਤਲਬ ਇਦਾਂ ਵੀ ਨਹੀਂ ਪੂਰਾ ਮੋਟਾ। ਇਹਦੇ ਨਾਲ ਆ ਜੈਕਟ ਆ ਜਾਣੀ ਆ।
ਹੂੰ, ਅੱਛਾ, ਜਿੱਪਰ
ਇਹ ਵੀ ਐਮ ਤੋਂ ਡਬਲ ਐਕਸਲ ਜਿੱਪਰ,
ਬਹੁਤ ਸੋਹਣੇ ਆ ਇਹ ਵੀ।
ਜਿੱਦਾਂ ਮਤਲਬ ਇਹਦੇ ਵਿੱਚ ਵੀ ਦੋ ਤਿੰਨ ਤੁਹਾਨੂੰ ਕਲਰ ਮਿਲ ਜਾਣਗੇ।
ਹੂੰ, ਠੀਕ ਹੈ। ਬੈਕ ਤੇ ਵੀ ਇਹਦੇ ਕੁਝ ਬਣਿਆ ਕਿ ਬਲੈਕ ਪਲੇਨ ਆ?
ਨਹੀਂ, ਬਲੈਕ ਤੇ ਪਲੇਨ ਆ, ਬਾਹਾਂ ਤੇ ਬਣਿਆ ਤੇ ਬਾਹਾਂ ਤੇ ਬਣਿਆ ਆ।
ਬੈਕ ਪਲੇਨ ਆ, ਠੀਕ ਹੈ। ਬਾਹਾਂ ਤੇ ਬਣਿਆ ਆ। ਠੀਕ ਆ।
ਬਾਹਾਂ ਤੇ ਲਿਖਿਆ ਹੋਇਆ ਆ।
ਇਹਦੇ ਵਿੱਚ ਵੀ ਦੋ ਤਿੰਨ ਕਲਰ।
ਹੂੰ ਮਿਲ ਜਾਣਗੇ।
ਸਾਰੇ ਜਣੇ ਹੁਣ ਖਰੀਦਣ ਆਇਓ, ਕੱਪੜੇ ਬਹੁਤ ਸੋਹਣੇ, ਬਹੁਤ ਵਧੀਆ ਸਟਾਕ ਆਇਆ ਆ। ਛੋਟੇ ਲੋਗੋ ਵਾਲੇ, ਵੱਡੇ ਲੋਗੋ ਵਾਲੇ, ਗਰਮ ਪਜਾਮੇ।
ਤੇ ਜਿਹੜੇ ਵੀਡੀਓ ਦੇਖ ਕੇ ਆਓਗੇ ਉਹਨਾਂ ਨੂੰ ਲੈਸ ਵੀ ਦਵਾਂਗੇ, ਨਾਲ ਗਿਫਟ ਵੀ ਦਵਾਂਗੇ, ਲੈਸ ਵੀ ਦਵਾਂਗੇ,
ਹਾਂਜੀ, ਹੈਰੀ ਨੇ ਗਿਫਟ ਦਾ ਐਲਾਨ ਕਰ ਦਿੱਤਾ ਆ। ਹੈਰੀ।
ਗਿਫਟ ਦਵਾਂਗੇ।
ਅੱਛਾ, ਠੀਕ ਆ।
ਇੱਕ ਜਿੱਦਾਂ ਹੋਰ ਜਿੱਦਾਂ ਟਰੈਕ suit ਆਇਆ ਛੋਟੇ ਲੋਗੋ
ਇੱਕ ਹੋਰ track suit
ਵਾਹ, ਇਹ ਕਿੰਨਾ ਸੋਹਣਾ ਜੈਟ ਬਲੈਕ ਤੇ ਓਨਲੀ ਆਹ ਹੀ ਚੀਜ਼ ਬਣੀ ਆ।
ਵਾਲਾ, ਦੇਖਿਓ ਬਲੈਕ, ਜੈਟ ਬਲੈਕ। ਇਹ ਨਹੀਂ ਵੀ ਫਿੱਕਾ ਜਿਹਾ ਹੋਊਗਾ ਉੱਤੇ ਚਿੱਟਾ ਪਾਨਾ ਹੋਊਗਾ ਨਾ, ਇਦਾਂ ਦਾ।
ਜੈਟ ਬਲੈਕ ਉੱਤੇ ਰੂਈ ਨਾ ਹੋਣ ਦੀ ਗਰੰਟੀ।
ਕਿੰਨਾ ਸੋਹਣਾ ਇਹ ਜਿੱਪ। ਅੱਛਾ, ਇੱਕ ਜਿਹੜਾ ਉਹ ਗ੍ਰੇ ਸੀ ਉਹ ਜਿੱਪਰ ਸੀ, ਬਟ ਉਹਦੇ ਹੁੱਡੀ ਨਹੀਂ ਸੀ। ਇਹ ਜਿੱਪਰ ਆ, ਇਹਦੇ ਹੁੱਡੀ ਵੀ ਆ।
ਹੂੰ ਹੁੱਡੀ ਵੀ ਆ ਨਾਲ, ਨਾਲ ਆ
ਹਾਂਜੀ,
ਠੀਕ ਆ।
ਪਜਾਮਾ ਆ।
ਵਾਹ ਬਈ ਵਾਹ, ਤੁਸੀਂ ਤਾਂ ਰੌਣਕਾਂ ਲਾਤੀਆਂ। ਬਹੁਤ ਸੋਹਣੇ ਆ ਸਟੱਫ ਕੱਪੜੇ। ਅੱਛਾ, ਆਹ ਕਲਰ ਡਬਲ ਆ।
ਇਹ ਵੀ ਤੁਹਾਨੂੰ ਇੱਕ ਟਰੈਕ ਸੂਟ ਦਿਖਾਉਣੇ ਆ।
ਇਹ ਵਾਲਾ ਕਲਰ ਆ ਬਦਾਮੀ ਰੰਗ ਆ ਨਾ, ਬਦਾਮੀ ਕਲਰ ਤੇ ਨਾਲ ਬਰਾਊਨ ਕਲਰ।
ਖੁੱਲ ਜਾ ਸਿਮ ਸਿਮ।
ਅੱਛਾ, ਇਹ ਵੀ ਇਹ ਹੁੱਡੀ ਆ, ਹੁੱਡੀ ਟਾਈਪ ਆ।
ਇਹ ਵੀ ਟਰੈਕ ਸੂਟ ਆ ਉਹਦਾ ਐਮ ਤੋਂ ਡਬਲ ਐਕਸ,
ਠੀਕ ਆ, ਬਹੁਤ ਸੋਹਣਾ ਆ ਅੰਡਰਆਰਮ ਦਾ। ਹੂੰ
ਨਾਲ ਇਹਦੇ ਛੋਟੇ ਜਿਹੇ ਲੋਗੋ ਵਾਲਾ ਇਹਦਾ ਪਜਾਮਾ ਪੂਰਾ ਜਿੱਦਾਂ ਐਨ ਪੂਰਾ ਲੱਗਦਾ ਵੀ ਟਰੈਕ ਸੂਟ ਆ।
ਬਹੁਤ ਸੋਹਣਾ। ਮੈਂ ਤਾਂ ਕਹਿੰਦੀ ਆ ਜਿੱਦਾਂ ਚਲੋ ਜਿਹੜੇ ਪਜਾਮੇ ਪਾਉਣੇ ਆ, ਪਜਾਮੇ ਵੀ ਪਾ ਸਕਦੇ, ਤਾਂ ਟਰੈਕ ਸੂਟ ਦਾ ਜ਼ਿਆਦਾ ਟ੍ਰੈਂਡ ਆ, ਕਿਉਂਕਿ ਨਾ ਕਿਤੇ ਜਾਣਾ ਵੀ।
ਜੇ ਤੁਸੀਂ ਟਰੈ ਟਰੈਕ ਸੂਟ ਲਓਗੇ, ਮੈਂ ਇਹ ਗੱਲ ਨਾ ਵੀ ਉਹ ਤੁਹਾਨੂੰ ਥੋੜ੍ਹਾ ਜਿਹਾ ਮਤਲਬ ਸਸਤਾ ਪੈ ਜਾਂਦਾ।
ਸਸਤਾ ਪੈ ਜਾਣਾ।
ਜਦੋਂ ਤੁਸੀਂ ਹੁੱਡੀ ਟਾਈਪ ਲਓਗੇ, ਪਜਾਮਾ ਵੱਖਰਾ ਲਓਗੇ, ਉਹ ਥੋੜ੍ਹਾ ਜਿਹਾ ਮਹਿੰਗਾ ਹੋਊਗਾ।
ਹੂੰ ਹੂੰ
ਪਰ ਅੱਜ ਤੁਹਾਨੂੰ ਦੱਸ ਦਿੰਦੇ ਹਾਂ ਵੀ ਜਿਹੜਾ ਵੀ ਸਾਡੇ ਕੋਲ ਪਜਾਮਾ ਆ ਟੌਪ ਤੋਂ ਟੌਪ, ਵਧੀਆ ਤੋਂ ਵਧੀਆ, ਜਿਹੜਾ ਤੁਹਾਨੂੰ ਆਮ ਗਿਆਰਾਂ ਬਾਰਾਂ ਸੌ ਦਾ ਮਿਲੂਗਾ, ਉਹ ਅਸੀਂ ਦੋ ਤਿੰਨ ਸੌ ਤੁਹਾਨੂੰ ਸਸਤਾ ਹੀ ਦੇਵਾਂਗੇ।
ਹੂੰ
ਅਤੇ ਜਿਹੜਾ ਟਰੈਕ ਸੂਟ ਤੁਹਾਨੂੰ ਬਾਹਰੋਂ ਬਾਈ ਤੇਈ ਸੌ ਦਾ ਜਾਂ ਇੱਦਾਂ ਮਿਲੂਗਾ, ਉਹ ਤੁਹਾਨੂੰ ਘੱਟ ਤੋਂ ਘੱਟ ਚਾਰ ਪੰਜ ਸੌ ਸਸਤਾ ਦੇ ਦੇਣਾ, ਲੈਸ ਦੇ ਦੇਣੀ ਆ ਜਿਹੜੇ ਵੀਰ ਵੀਡੀਓ ਦੇਖ ਕੇ ਆਉਣਗੇ, ਹਨਾ।
ਲੈਸ ਮਿਲੂਗੀ। ਹੂੰ ਆਉਣਗੇ ਤੇ ਸਾਡਾ ਬਲੌਗ ਸ਼ੇਅਰ ਕਰਨਗੇ। ਅਸੀਂ ਫੇਸਬੁੱਕ ਤੇ ਵੀ ਪਾਉਣਾ, ਅਸੀਂ YouTube ਤੇ ਵੀ।
ਸ਼ੇਅਰ ਕਰਨਗੇ। ਪੰਜ ਹਜ਼ਾਰ ਤੇ ਹੀ ਇੱਕ ਪਰਫਿਊਮ ਫ੍ਰੀ ਆ, ਉਹ ਸਦਾ ਹੀ ਰਹਿਣਾ ਹੀ ਰਹਿਣਾ।
ਹੂੰ
ਪੰਜ ਹਜ਼ਾਰ ਤੇ ਇੱਕ ਪਰਫਿਊਮ ਫ੍ਰੀ ਆ, ਤੇ ਜੇ ਦਸ ਹਜ਼ਾਰ ਦੀ ਸ਼ੋਪਿੰਗ ਕਰਾਂਗੇ ਤਾਂ ਉਹਨੂੰ ਇੱਕ ਅੱਧੀ ਹੋਰ ਗਿਫਟ ਦਿੱਤਾ ਜਾਵੇਗਾ।
ਠੀਕ ਹੈ ਜੀ।
ਤੇ ਇੱਕ ਦੋ ਚੀਜ਼ਾਂ ਹੁਣ ਇੱਕ ਆਹ ਤੁਹਾਨੂੰ ਦਿਖਾਉਣਾ, ਇਹ ਵੀ ਨਵਾਂ ਹੀ ਆਇਆ, ਜਿੱਦਾਂ ਇਹ ਵੀ ਚਾਈਨੀਜ਼ ਮਾਲ ਆ, ਸਵੈਟ ਸ਼ਰਟ।
ਸਵੈਟ ਸ਼ਰਟ
ਇਹ ਤੇ ਬੋਰ ਨਹੀਂ ਹੋਣੀ, ਇੰਨੀ ਵਧੀਆ ਕੰਪਨੀ ਦੇਖ ਲਓ ਪੂਰਾ, ਜਿੱਦਾਂ ਮਤਲਬ ਵਿੱਚੋਂ
ਵਾਓ, ਕਿੰਨੀ ਇਹਦਾ ਸਟੱਫ ਕਿੰਨਾ ਸੋਹਣਾ ਆ। ਐਚ ਐਮ। ਅੱਛਾ, ਵਿੱਚੋਂ ਕੱਪੜਾ, ਇਹ ਵਿੱਚੋਂ ਕਿੰਨਾ ਸੋਹਣਾ
ਇੱਕ ਇਦੋਂ ਵੀ
ਵੈਲਵਟ ਲੱਗੀ ਆ,
ਕੱਪੜਾ ਦੇਖੋ,
ਵਧੀਆ ਦੇ ਵਿੱਚ,
ਪੂਰੀ ਵੈਲਵਟ।
ਬਹੁਤ ਸੋਹਣਾ ਸਟੱਫ ਆ। ਅੱਛਾ, ਇਹਦੇ ਵਿੱਚ ਆ
ਇਹਦੇ ਨਾਲ ਹੀ ਇੱਕ ਆਹ ਆਇਆ ਆ,
ਵੈਲਵਟ ਦੇ ਵਿੱਚ। ਇਹ ਹਾਈ ਕੁਆਲਿਟੀ ਆ ਜਾਂਦੀ ਥੋੜੀ ਉਹਦੇ ਨਾਲ,
ਇਹ ਥੋੜ੍ਹੀ ਵਧੀਆ ਚ ਆ ਜਾਂਦਾ ਆ, ਜਿੱਦਾਂ ਮਤਲਬ ਕਾਫੀ ਹੈਵੀ ਚ ਆ ਜਾਂਦੀ ਹੈ।
ਜਿੱਦਾਂ ਬਹੁਤ ਸੋਹਣਾ ਆ ਤਾਂ।
ਹੂੰ ਇਹਦੇ ਵਿੱਚ ਵੀ ਆਹ ਦੇਖੋ ਕਿੰਨੀ।
ਅੱਛਾ, ਇਹਦੇ ਵਿੱਚ ਵੀ ਵੈਲਵਟ ਆ। ਇਹ ਜਿੱਦਾਂ ਤੁਸੀਂ ਮਤਲਬ ਕਹਿ ਸਕਦੇ ਆ ਇੰਪੋਰਟਡ ਹਨਾ
ਇੰਪੋਰਟਡ।
ਹਾਂ, ਜਿਨ੍ਹਾਂ ਨੇ ਖਾਸ ਜਿੱਦਾਂ ਲੈਣੀ।
ਮਾਲ,
ਜਿਹੜੇ ਓਰੀਜਨਲ ਪਾਉਣ ਦੇ ਸ਼ੌਕੀਨ ਆ, ਉਹਨਾਂ ਲਈ ਇਹ
ਹੁਣ
ਓਰੀਜਨਲ।
ਚੀਜ਼ਾਂ।
ਹੁਣ ਗੱਲ ਇਹ ਆ ਵੀ ਜਿਹੜੇ ਵੀਰਾਂ ਨੇ ਅੱਗੇ ਹੁਣ ਸਾਨੂੰ ਕਹਿੰਦੇ ਹੁੰਦੇ ਸੀ ਵੀ ਹੁਣ ਸਾਡੇ ਕੋਲ ਉਹੀ ਚੀਜ਼ਾਂ ਜਿਹੜੀਆਂ ਮਤਲਬ ਟੌਪ ਦੀਆਂ ਵਧੀਆ, ਹਲਕਾ ਮਾਲ ਨਹੀਂ ਰੱਖਿਆ, ਕਿਉਂਕਿ ਹਾਂ ਉਹੀ ਤਾਂ ਗੱਲ ਆ ਵੀ ਜਿੱਦਾਂ ਅੱਗੇ ਵਾਲਾ ਨਹੀਂ।
ਹੂੰ ਫਸਟ ਕਾਪੀਆਂ, ਬ੍ਰਾਂਡ ਇੰਪੋਰਟਡ ਸਾਰੇ ਮਤਲਬ ਸਾ ਮਿਲ ਜਾਣੇ ਆ।
ਹੁਣ ਵੀਰ ਜੇ ਚੀਜ਼ ਵਧੀਆ ਲੈਣੀ ਆ ਤਾਂ ਫਿਰ ਰੇਟ ਦਾ ਉੱਨੀ ਇੱਕੀ ਦਾ ਫਰਕ ਹੁੰਦਾ ਹੀ ਹੁੰਦਾ ਆ।
ਹੋਣਾ ਹੀ ਆ।
ਜੇ ਆਪਾਂ ਕਹੀਏ ਹੁਣ ਕਿੱਥੇ ਆਪਾਂ ਸ਼ਰਟ ਹੀ ਲਾ ਲਓ, ਟੀ ਸ਼ਰਟ ਲਾ ਲਓ, ਚਾਰ ਸੌ ਦੀ ਲੈਣੀ ਆ, ਤੇ ਕਿੱਥੇ ਆਪਾਂ ਸ਼ਰਟ ਲੈਣੀ ਆ ਸੱਤ ਅੱਠ ਸੌ ਦੀ, ਉਹ 'ਚ ਫਰਕ ਜ਼ਰੂਰ ਹੁੰਦਾ ਆ, ਹਨਾ।
ਹੂੰ ਹੂੰ
ਇਸ ਲਈ ਸਾਡੇ ਬਲੌਗ 'ਚ ਬਣੇ ਰਹੋ, ਵੀਡੀਓ 'ਚ ਬਣੇ ਰਹੋ, ਸਕਰੀਨ 'ਤੇ ਨੰਬਰ ਦੇ ਦੇਣਾ।
ਨੰਬਰ ਸਕਰੀਨ ਤੇ ਲਾ ਦੇਣਾ ਆ।
ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਆ, screenshot ਲੈ ਕੇ ਸਾਨੂੰ ਰੇਟ ਵੀ ਪੁੱਛ ਸਕਦੇ ਆ ਤੇ ਬਾਹਰ ਵਰਲਡ ਵਾਈਡ ਸ਼ਿਪਿੰਗ ਆ ਜਿੱਥੇ ਮਤਲਬ।
ਹੋਮ ਡਿਲੀਵਰੀ।
ਨੰਬਰ ਬੋਲ ਹੀ ਦਿਓ ਤੁਸੀਂ।
ਨੰਬਰ ਮੇਰਾ ਲੈ ਲਓ, ਚੁਰਾਸੀ ਸੈਂਤੀ ਇਕਾਨਵੇਂ ਚੌਂਤੀ
ਨੰਬਰ ਬੋਲ ਦੋ।
ਚੌਂਤੀ ਤਿਹੱਤਰ।
ਤਿਹੱਤਰ, ਚੁਰਾਸੀ ਸੈਂਤੀ ਇਕਾਨਵੇਂ ਚੌਂਤੀ ਤਿਹੱਤਰ।
ਹੂੰ।
ਇੱਕ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੇ ਵੀਰ ਨੇ ਆਉਣਾ, ਉਹਨੇ ਫੋਨ ਕਰਕੇ ਆਉਣਾ। ਕਈ ਵੇਲੇ ਤੁਸੀਂ ਦੂਰੋਂ ਆਉਂਦੇ ਆ ਆਉਨੇ ਆ ਤਾਂ ਅਸੀਂ ਕਿਤੇ ਗਏ ਹੁੰਨੇ, ਫਿਰ ਇੱਦਾਂ ਵਧੀਆ ਨਹੀਂ ਲੱਗਦਾ। ਜਦੋਂ ਵੀ ਤੁਸੀਂ ਆਉਣਾ, ਫੋਨ ਕਰਕੇ ਮੈਨੂੰ ਭਰਾਵਾਂ ਨੇ ਆਉਣਾ
ਜਿਹੜੇ ਵੀ ਵੀਰ ਨੇ ਦੂਰੋਂ ਆਉਣਾ, ਉਹ ਸਾਨੂੰ ਪਹਿਲਾਂ ਫੋਨ ਕਰਕੇ ਹੀ ਆਵੇ, ਹਨਾ?
ਕਰਕੇ ਆਈ ਆਇਓ, ਕਿਉਂਕਿ ਤੁਹਾਨੂੰ ਗੇੜਾ ਨਾ ਪਵੇ। ਹੋਰ ਆ ਜਿਹੜਾ ਪਜਾਮਾ ਮੇਰੇ ਪਾਇਆ, ਇਹਦੇ ਨਾਲ ਦੇ ਵੀ ਤੁਹਾਨੂੰ ਐਮ ਤੋਂ ਡਬਲ ਐਕਸਲ ਮਿਲ ਜਾਣਗੇ।
ਹੂੰ।
ਹੋਰ ਵੀ ਤੁਹਾਨੂੰ ਬਹੁਤ ਚੀਜ਼ਾਂ ਆ ਅਗਲੇ ਬਲੌਗ ਦੇ ਵਿੱਚ, ਨਾਲੋਂ ਨਾਲ ਹਰ ਅਪਡੇਟ ਲੰਬਾ ਹੋਇਆ ਨਾ, ਨਾਲ ਵੀਡੀਓ ਪਾਈ ਜਾਵਾਂਗੇ।
ਬਲੌਗ ਬਹੁਤ ਜ਼ਿਆਦਾ ਲੰਬਾ ਹੋ ਗਿਆ ਆ ਹੁਣ। ਸਹੀ।
ਸਬਸਕ੍ਰਾਈਬ ਕਰ ਦਿਓ।
ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਚੜ੍ਹ ਕੇ ਸ਼ੇਅਰ ਕਰਿਆ ਕਰੋ। ਓਕੇ ਬਾਏ, ਚੜ੍ਹਦੀ ਕਲਾ ਰਹੋ, ਤੰਦਰੁਸਤ ਰਹੋ।